ਤੁਸੀਂ ਦੇਖ ਰਹੇ ਹੋ ਸਹੋਤਾ ਦਰਪਣ ਤੇ ਮੈਂ ਹਾਂ ਕਰਨੈਲ ਸਿੰਘ ਸਹੋਤਾ ਇਤਿਹਾਸਕਾਰ ਅਤੇ ਨੈਸ਼ਨਲ ਪ੍ਰੈਜ਼ੀਡੈਂਟ ਭਾਰਤੀ ਵਾਲਮੀਕ ਸਭਾ ਦੋਸਤੋ ਅੱਜ ਮੈਂ ਆਪ ਜੀ ਦੇ ਨਾਲ ਇਸ ਵਿਸ਼ੰਧ ਦੇ ਵਿੱਚ ਗੱਲਬਾਤ ਕਰਨ ਲਈ ਹਾਜ਼ਰ ਹੋਇਆ ਹਾਂ ਕਿ ਕਿਸੇ ਇਨਸਾਨ ਦਾ ਜਨਮ ਵਾਲਮਿਕ ਜਾਤੀ ਦੇ ਵਿੱਚ ਕਦੋਂ ਹੁੰਦਾ ਹੈ? ਬੇਸ਼ੱਕ ਵਾਲਮਿਕ ਜਾਤੀ ਸਮਾਜ ਦੀਆਂ ਸਭ ਜਾਤੀਆਂ ਨਾਲੋਂ ਪਛੜੀ ਹੋਈ ਜਾਤੀ ਹੈ ਤੇ ਸਭ ਤੋਂ ਵੱਧ ਸ਼ੂਆਛਾਤ ਵੀ ਇਸ ਜਾਤੀ ਦੇ ਲੋਕਾਂ ਦੇ ਨਾਲ ਹੀ ਕੀਤਾ ਜਾਂਦਾ ਹੈ। ਪਰੰਤੂ ਫਿਰ ਵੀ ਇਹ ਜਾਤੀ ਸਮਾਜ ਦੀਆਂ ਦੂਸਰੀਆਂ ਜਾਤੀਆਂ ਦੇ ਨਾਲੋਂ ਸਭ ਤੋਂ ਵੱਧ ਭਾਗਾ ਵਾਲੀ ਜਾਤੀ ਹੁੰਦੀ ਹੈ ਕਿਉਂਕਿ ਇਸ ਜਾਤੀ ਦੇ ਵਿੱਚ ਜਨਮ ਲੈ ਕੇ انسان ਨੂੰ ਵਿਰਸੇ ਦੇ ਵਿੱਚੋਂ ਹੀ ਭਗਵਾਨ ਵਾਲਮੀਕ ਜੀ ਮਹਾਰਾਜ ਦਾ ਲਿਖਿਆ ਹੋਇਆ ਯੋਗ ਵਿਸ਼ੇਸ਼ਟ ਗ੍ਰੰਥ ਪੜਨ ਅਤੇ ਸੁਣਨ ਨੂੰ ਮਿਲ ਜਾਂਦਾ ਹੈ ਇਤਿਹਾਸ ਗਵਾਹ ਹੈ ਕਿ ਅੱਜ ਤੱਕ ਜਿੰਨੇ ਵੀ ਮਹਾਪੁਰਸ਼ ਜੀਵਨ ਮੁਕਤ ਹੋਏ ਹਨ ਸਭ ਭਗਵਾਨ ਵਾਲਮੀਕ ਜੀ ਮਹਾਰਾਜ ਦਾ ਲਿਖਿਆ ਹੋਇਆ ਯੋਗ ਵਿਸ਼ੇਸ਼ ਗ੍ਰੰਥ ਪੜ੍ਹ ਸੁਣ ਕੇ ਹੀ ਜੀਵਨ ਮੁਕਤ ਹੋਏ ਹਨ ਯੋਗ ਵਿਸ਼ੇਸ਼ ਗ੍ਰੰਥ ਦੇ ਮੋਕਸ਼ ਪ੍ਰਕਰਨ ਦੇ ਸਰਗ 111 ਵਿੱਚ ਲਿਖਿਆ ਹੋਇਆ ਮਿਲਦਾ ਹੈ ਸ਼੍ਰੀ ਰਾਮਚੰਦਰ ਸੀਤਾ ਲਵਕੁਸ਼ ਲਕਸ਼ਮਣ ਭਰਤ ਸ਼ਤਰੂਘਨ ਰਾਜਾ ਜਨਕ ਰਾਜਾ ਦਸ਼ਰਥ ਰਾਣੀ ਕਸ਼ਲਿਆ ਰਾਣੀ ਸਮਿਤਰਾ ਹਨੂਮਾਨ ਸਗਰੀਵ ਪਵਿਕਸ਼ਨ ਮੇਗਨਾਥ ਰਿਸ਼ੀ ਭਾਰਦਵਾਜ ਅਰਸ਼ਟ मुनि ਵਿਸ਼ਿਸ਼ਟ मुनि ਵਿਸ਼ਵਾ ਮਿੱਤਰ ਸ਼ੁਕਰਾਚਾਰਿਆ ਅਸਗਣ ਤੋਂ ਵਿਸ਼ਿਸ਼ਟ ਤੱਕ ਉਜੁਧਿਆ ਦੇ ਅੱਠ ਕੁਲ ਗੁਰੂ ਅਤੇ ਵਾਮਦੇਵ ਤੋਂ ਅਸ਼ਟਵੰਸ਼ਣ ਤੱਕ ਉਯੁਧਿਆਦੇ ਸਾਰੇ ਰਾਜਮੰਤਰੀ ਭਗਵਾਨ ਵਾਲਮੀਕ ਜੀ ਦਾ ਲਿਖਿਆ ਹੋਇਆ ਯੋਗ ਵਿਸ਼ੇਸ਼ ਗ੍ਰੰਥ ਸੁਣ ਕੇ ਹੀ ਜੀਵਨ ਮੁਕਤ ਹੋਏ ਸਨ ਯੋਗ ਵਿਸ਼ੇਸ਼ ਗ੍ਰੰਥ ਦੇ ਹਿੰਦੀ ਟਿਕਾਕਰ ਸ਼੍ਰੀ ਰਾਮ ਸ਼ਰਮਾ ਆਪਣੇ ਗ੍ਰੰਥ ਦੀ ਭੂਮਿਕਾ ਦੇ ਪੰਨਾ 40 ਉੱਤੇ ਲਿਖਦੇ ਹਨ ਕਿ ਰਾਜਾ ਜਨਕ ਰਾਜਾ ਦਸ਼ਰਥ ਰਾਜਾ ਸੱਗੜ ਰਾਜਾ ਮਾਨ ਦਾਤਾ ਰਾਜਾ ਮਨੂ ਰਾਜਾ ਦਲੀਪ ਅਤੇ ਰਾਜਾ ਪ੍ਰਿਲਾਦ ઋષਿ ਭਾਰਦਵਾਜ ਅਰੇਸ਼ਟ ਮੁਨੀ ਵਿਸ਼ੇਸ਼ਟ ਮੁਨੀ ਵਿਸ਼ਵਾਮਿੱਤਰ ਸ਼ੁਕਰਾਚਾਰੀਆ ਵੀ ਸਾਭ ਭਗਵਾਨ ਵਾਲਮੀਕ ਜੀ ਦਾ ਲਿਖਿਆ ਹੋਇਆ ਯੋਗ ਵਿਸ਼ੇਸ਼ਟ ਗ੍ਰੰਥ ਸੁਣ ਕੇ ਹੀ ਜੀਵਨ ਮੁਕਤ ਹੋਏ ਸਨ ਯੋਗ ਵਿਸ਼ੇਸ਼ਟ ਗ੍ਰੰਥ ਦਾ ਗਿਆਨ ਦੇ ਕੇ ਹੀ ਵਿਸ਼ੇਸ਼ਟ Muni ਨੇ ਸ਼੍ਰੀ ਰਾਮਚੰਦਰ ਜੀ ਦਾ ਵਿਰਾਗ ਦੂਰ ਕਰਕੇ ਉਸ ਨੂੰ ਜੀਵਨ ਮੁਕਤ ਕੀਤਾ ਸੀ ਯੋਗ ਵਿਸ਼ੇਸ਼ਟ ਗ੍ਰੰਥ ਦੀ ਕਥਾ ਸੁਣਾ ਕੇ ਹੀ ਸ਼ਿਵ ਜੀ ਨੇ ਪਾਰਵਤੀ ਨੂੰ ਅਮਰ ਕਰਨ ਦਾ ਅਪਰਾਲਾ ਕੀਤਾ ਸੀ ਯੋਗ ਵਿਸ਼ੇਸ਼ਟ ਗ੍ਰੰਥ ਦੇ ਨਿਰਵਾਣ प्रकरण ਦੇ ਸਰਗ 52 ਤੋਂ 56 ਵਿੱਚ ਲਿਖੀ ਗਈ ਸ੍ਰੀ ਗੁਰੂ ਵਾਲਮੀਕ ਪ੍ਰਵਿਖਤ ਗੀਤਾ ਦਾ ਗਿਆਨ ਦੇ ਕੇ ਹੀ ਕ੍ਰਿਸ਼ਨ ਨੇ ਅਰਜੁਨ ਨੂੰ ਮਹਾਭਾਰਤ ਦੀ ਜੰਗ ਲੜਨ ਲਈ ਸਹਿਮਤ ਕੀਤਾ ਸੀ ਜਿੱਥੋਂ ਤੱਕ ਕਿਸੇ ਇਨਸਾਨ ਦਾ ਬਾਲਮਿਕ ਜਾਤੀ ਦੇ ਵਿੱਚ ਜਨਮ ਲੈਣ ਦਾ ਸੰਬੰਧ ਹੈ ਇਸ ਸੰਬੰਧ ਵਿੱਚ ਦੱਸਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਕਲਪਵ੍ਰਖ ਨੂੰ ਫਲ 100 ਸਾਲ ਤੋਂ ਬਾਅਦ ਲੱਗਦਾ ਹੈ ਉਸੇ ਤਰ੍ਹਾਂ ਹੀ ਜਦੋਂ ਕਿਸੇ ਇਨਸਾਨ ਦੇ ਪਿਛਲੇ ਕਈ ਜਨਮਾਂ ਦੇ ਸ਼ੁਭ ਕਰਮ ਇਕੱਠੇ ਹੁੰਦੇ ਹਨ ਤਾਂ ਫਿਰ ਉਸ ਦਾ ਜਨਮ ਬਾਲਮਿਕ ਜਾਤੀ ਵਿੱਚ ਹੁੰਦਾ ਹੈ ਤਾਂ ਕਿ ਬਾਲਮਿਕ ਜਾਤੀ ਦੇ ਵਿੱਚ ਜਨਮ ਲੈ ਕੇ ਉਹ ਭਗਵਾਨ ਵਾਲਮੀਕ ਜੀ ਦਾ ਲਿਖਿਆ ਹੋਇਆ ਯੋਗ ਵਿਸ਼ੇਸ਼ਟ ਗ੍ਰੰਥ ਪੜ੍ਹ ਸੁਣ ਕੇ ਆਪਣੇ ਸੰਸਾਰਿਕ ਭਵਜਲ ਨੂੰ ਪਾਰ ਕਰ ਸਕਦੇ ਪਰੰਤੂ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ ਜਿਸ ਤਰ੍ਹਾਂ ਜਦੋਂ ਕੋਈ ਕਿਸਾਨ ਆਪਣੇ ਖੇਤਾਂ ਦੇ ਵਿੱਚ ਬੀਜ ਬੀਜਣ ਦੇ ਲਈ ਬੀਜ ਖਿਲਾਰਦਾ ਹੈ ਤਾਂ ਕੁਝ ਬੀਜ ਪਥਰੀਲੀ ਜ਼ਮੀਨ ਤੇ ਡਿੱਗ ਜਾਂਦੇ ਹਨ ਕੁਝ ਬੀਜ ਛਾਂ ਵਿੱਚ ਜਾ ਕੇ ਡਿੱਗ ਜਾਂਦੇ ਹਨ ਅਤੇ ਕੁਝ ਬੀਜ ਅਪਜਾਉ ਜੋਗ ਅਪਜਾਉ ਜ਼ਮੀਨ ਦੇ ਵਿੱਚ ਜਾ ਕੇ ਡਿੱਗ ਜਾਂਦੇ ਹਨ ਜਿਹੜੇ ਬੀਜ ਕਥਰੀਲੀ ਜ਼ਮੀਨ ਤੇ ਜਾ ਕੇ ਡਿੱਗਦੇ ਹਨ ਉਹ ਤਾਂ ਬਿਲਕੁਲ ਹੀ ਉੱਗ ਨਹੀਂ ਸਕਦੇ ਜਿਹੜੇ ਬੀਜ ਛਾਂ ਵਿੱਚ ਜਾ ਕੇ ਡਿੱਗਦੇ ਹਨ ਉਹ ਬੀਜ ਉੱਗ ਤਾਂ ਜਾਂਦੇ ਹਨ ਪਰੰਤੂ ਉਹ ਕੁਝ ਚਿਰ ਬਾਅਦ ਹੀ ਮਰ ਜਾਂਦੇ ਹਨ ਕੇਵਲ ਅਪਜਾਊ ਜ਼ਮੀਨ ਵਿੱਚ ਡਿੱਗਿਆ ਹੋਇਆ ਬੀਜ ਹੀ ਫਸਲ ਦਾ ਰੂਪ ਧਾਰ ਕੇ ਫਲ ਦਿੰਦਾ ਹੈ ਉਸੇ ਤਰ੍ਹਾਂ ਹੀ ਜਿਹੜੇ ਲੋਕ ਆਪਣੇ ਪਿਛਲੇ ਕਈ ਜਨਮਾਂ ਦੇ ਸ਼ੁੱਭ ਕਰਮਾਂ ਕਰਕੇ ਬਾਲਮਿਕ ਜਾਤੀ ਵਿੱਚ ਜਨਮ ਲੈ ਕੇ ਭਗਵਾਨ ਬਾਲਮਿਕ ਜੀ ਦਾ ਲਿਖਿਆ ਹੋਇਆ ਯੋਗ ਵਿਸ਼ੇਸ਼ਟ ਗ੍ਰੰਥ ਪੜ੍ਹਦੇ ਸੁਣਦੇ ਹਨ ਉਹ ਹੀ ਸੰਸਾਰਿਕ ਭਵਜਲ ਨੂੰ ਪਾਰ ਕਰਦੇ ਹਨ ਪਰੰਤੂ ਕਈ ਵਾਰ ਇਸ ਤਰ੍ਹਾਂ ਵੀ ਹੋ ਜਾਂਦਾ ਹੈ ਕਿ ਬਾਲਮਿਕ ਜਾਤੀ ਦੇ ਵਿੱਚ ਜਨਮ ਲੈਣ ਦੇ ਬਾਵਜੂਦ ਵੀ ਉਹ ਬਾਅਦ ਵਿੱਚ ਧਰਮ ਪਰਵਰਤਨ ਕਰ ਲੈਂਦੇ ਹਨ ਈਸਾਈ ਬਣ ਜਾਂਦੇ ਹਨ ਮਜਬੀ ਸਿੱਖ ਬਣ ਜਾਂਦੇ ਹਨ ਜਾਂ ਕਿਸੇ ਹੋਰ ਬਾਬੇ ਦੇ ਪਿੱਛੇ ਲੱਗ ਕੇ ਉਹ ਯੋਗ ਵਿਸ਼ੇਸ਼ਟ ਗ੍ਰੰਥ ਪੜਨ ਤੋਂ ਵਾਂਝੇ ਰਹਿ ਜਾਂਦੇ ਹਨ ਜਿਸ ਕਾਰਨ ਉਹ ਸੰਸਾਰਿਕ ਭਵਜਲ ਨੂੰ ਪਾਰ ਕਰਨ ਤੋਂ ਵੀ ਵਾਂਝੇ ਹੀ ਰਹਿ ਜਾਂਦੇ ਹਨ ਕੁਝ ਲੋਕ ਇਹ ਵੀ ਕਹਿ ਦਿੰਦੇ ਹਨ ਕਿ ਭਗਵਾਨ ਵਾਲਮੀਕ ਜੀ ਨੇ ਵਾਲਮੀਕ ਜਾਤੀ ਨੂੰ ਕੀ ਦਿੱਤਾ ਹੈ ਉਹਨਾਂ ਲੋਕਾਂ ਨੂੰ ਮੈਂ ਬੜੀ ਨਿਮਰਤਾ ਸਹਿਤ ਦੱਸਣਾ ਚਾਹੁੰਦਾ ਹਾਂ ਕਿ ਸੰਸਾਰਿਕ ਭਵਜਲ ਨੂੰ ਕਿ ਕਿਸੇ ਜੀਵ ਦਾ ਮੁਖਟੀਚਾ ਮਨੁੱਖੀ ਦੇਹ ਧਾਰ ਕੇ ਸੰਸਾਰਿਕ ਭਵਜਲ ਨੂੰ ਪਾਰ ਕਰਨ ਦਾ ਹੀ ਹੁੰਦਾ ਹੈ ਤੇ ਸੰਸਾਰਿਕ ਭਵਜਲ ਨੂੰ ਪਾਰ ਕਰਨ ਦਾ ਸਾਧਨ ਕੇਵਲ ਤੇ ਕੇਵਲ ਯੋਗ ਵਿਸ਼ੇਸ਼ਟ ਗ੍ਰੰਥ ਹੈ ਜੋ ਭਗਵਾਨ ਵਾਲਮੀਕ ਜੀ ਮਹਾਰਾਜ ਨੇ ਵਾਲਮੀਕ ਜਾਤੀ ਦੇ ਲੋਕਾਂ ਨੂੰ ਦਿੱਤਾ ਹੋਇਆ ਹੈ ਵਾਲਮੀਕ ਜਾਤੀ ਦੇ ਲੋਕ ਵਾਲਮੀਕ ਜਾਤੀ ਦੇ ਵਿੱਚ ਜਨਮ ਲੈ ਕੇ ਸੰਸਾਰਿਕ ਭਵਜਲ ਨੂੰ ਪਾਰ ਕਰਨ ਵਾਲੀ ਪੌੜੀ ਦੇ ਬਿਲਕੁਲ ਸਿਖਰਲੇ ਡੰਡੇ ਦੇ ਉੱਤੇ ਪਹੁੰਚੇ ਹੋਏ ਹਨ ਤੇ ਹੁਣ ਕੇਵਲ ਉਹਨਾਂ ਨੇ ਇੱਕ ਸਟੈਪ ਜੋ ਜੋਗ ਵਿਸ਼ੇਸ਼ਟ ਗ੍ਰੰਥ ਨੂੰ ਪੜਨ ਤੇ ਸੁਣਨ ਦਾ ਬਾਕੀ ਹੈ ਉਸ ਸਟੈਪ ਨੂੰ ਹੀ ਪਾਰ ਕਰਨਾ ਬਾਕੀ ਹੈ ਜਿਹੜੇ ਲੋਕ ਇਸ ਸਟੈਪ ਨੂੰ ਪਾਰ ਕਰ ਲੈਂਦੇ ਹਨ ਉਹ ਸੰਸਾਰਿਕ ਭਵਜਲ ਨੂੰ ਵੀ ਪਾਰ ਕਰ ਲੈਂਦੇ ਹਨ ਬਾਲਮਿਕ ਜਾਤੀ ਦੇ ਵਿੱਚ ਜਨਮੇ ਹੋਏ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਹਾਂ ਕਿ ਤੁਹਾਡਾ ਵਾਲਮੀਕ ਜਾਤੀ ਦੇ ਵਿੱਚ ਜਨਮ ਪਿਛਲੇ ਕਈ ਜਨਮਾਂ ਦੇ ਸ਼ੁਭ ਕਰਮਾਂ ਦੀ ਵਜ੍ਹਾ ਕਰਕੇ ਹੋਇਆ ਹੈ ਜਾਤੀ ਕੋਈ ਵੀ ਹੋਵੇ ਧਰਮ ਕੋਈ ਵੀ ਹੋਵੇ ਇਸ ਸੰਬੰਧ ਵਿੱਚ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਕਿਸੇ ਇਨਸਾਨ ਨੇ ਆਪਣੇ ਸੰਸਾਰਿਕ ਭਵਜਲ ਨੂੰ ਪਾਰ ਕਰਨਾ ਹੁੰਦਾ ਹੈ ਤਾਂ ਫਿਰ ਅੰਤ ਵਿੱਚ ਜਾ ਕੇ ਉਸ ਇਨਸਾਨ ਦਾ ਜਨਮ ਬਾਲਮਿਕ ਜਾਤੀ ਵਿੱਚ ਹੁੰਦਾ ਹੈ ਤਾਂ ਕਿ ਉਹ ਭਗਵਾਨ ਬਾਲਮਿਕ ਜੀ ਦਾ ਲਿਖਿਆ ਹੋਇਆ ਯੋਗ ਵਿਸ਼ੇਸ਼ਟ ਗ੍ਰੰਥ ਪੜ੍ਹ ਸੁਣ ਕੇ ਆਪਣੇ ਸੰਸਾਰਿਕ ਭਵਜਲ ਨੂੰ ਪਾਰ ਕਰ ਸਕੇ ਇਸ ਲਈ ਬਾਲਮਿਕ ਜਾਤੀ ਵਿੱਚ ਜਨਮੇ ਹੋਏ ਸਭ ਬਾਲਮਿਕੀਆਂ ਨੂੰ ਬੇਨਤੀ ਹੈ ਕਿ ਇਸੇ ਜਨਮ ਦੇ ਵਿੱਚ ਹੀ ਆਪਣੇ ਸੰਸਾਰਿਕ ਭਵਜਲ ਨੂੰ ਪਾਰ ਕਰਨ ਦਾ ਯਤਨ ਕਰਨਾ ਹੈ ਔਰ ਜੇ ਕਿਸੇ ਤਰ੍ਹਾਂ ਇਹ ਭਵਜਲ ਪਾਰ ਕਰਨ ਤੋਂ ਰਹਿ ਗਏ ਤਾਂ ਦੁਬਾਰਾ ਫਿਰ ਬਾਲਮਿਕ ਜਾਤੀ ਦੇ ਵਿੱਚ ਜਨਮ ਲੈਣ ਦਾ ਇੰਤਜ਼ਾਰ ਕਰਨਾ ਪਵੇਗਾ ਇਸ ਲਈ ਇਹ ਜਾਤੀ ਸਭ ਜਾਤੀਆਂ ਤੋਂ ਭਾਗਾਂ ਵਾਲੀ ਜਾਤੀ ਮੰਨੀ ਜਾਂਦੀ ਹੈ ਤੇ ਬਾਲਮਿਕ ਧਰਮ ਸਭ ਧਰਮਾਂ ਤੋਂ ਉੱਤਮ ਧਰਮ ਮੰਨਿਆ ਜਾਂਦਾ ਹੈ ਅੰਤ ਵਿੱਚ ਮੈਂ ਕਹਿਣਾ ਚਾਹੁੰਦਾ ਹਾਂ ਕਿ ਮੈਂ ਅਕਸਰ ਇਸ ਤਰ੍ਹਾਂ ਦੀਆਂ ਖੋਜ ਭਰਪੂਰ ਵੀਡੀਓ ਅਪਲੋਡ ਕਰਦਾ ਹੀ ਰਹਿੰਦਾ ਹਾਂ ਤੇ ਜੇ ਤੁਸੀਂ ਚਾਹੁੰਦੇ ਹੋ ਕਿ ਮੇਰੀਆਂ ਖੋਜ ਭਰਪੂਰ ਵੀਡੀਓ ਆਪ ਸਭ ਤੱਕ ਪਹੁੰਚਦੀਆਂ ਰਹਿਣ ਤਾਂ ਕਿਰਪਾ ਕਰਕੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ ਹੋਵੇ ਤਾਂ ਇੱਕ ਵਾਰ ਡਿਸਕ੍ਰਿਪਸ਼ਨ ਜਾਂ ਕਮੈਂਟਸ ਦੇ ਵਿੱਚ ਜਾ ਕੇ ਜੈ ਵਾਲਮੀਕ ਜ਼ਰੂਰ ਲਿਖ ਦੇਣਾ ਤੇ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਮੇਰੀ ਇਸ ਵੀਡੀਓ ਨੂੰ ਆਪਣੇ ਸਾਰੇ ਹੀ ਰਿਸ਼ਤੇਦਾਰਾਂ ਨੂੰ ਅਤੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰਨ ਦੀ ਕਿਰਪਾਲਤਾ ਕਰਨਾ ਜੈ ਵਾਲਮੀਕ ਹਰ ਹਰ ਵਾਲਮੀਕ